25। ਬਖਸ਼ੀਸ ਬਹੁਤ ਹੈ, ਲਿਖੀ ਨਹੀਂ ਜਾ ਸਕਦੀ। ਦਾਤਾ ਬਹੁਤ ਵੱਡਾ ਹੈ, ਉਸ ਨੂੰ ਤਿਲ ਮਾਤਰ ਵੀ ਲਾਲਚ ਨਹੀਂ। ਕਈ ਬੇਅੰਤ ਸੂਰਮੇ ਉਸ ਪਾਸੋਂ ਮੰਗਦੇ ਹਨ। ਕਈਆਂ ਦੀ ਗਿਣਤੀ ਦੀ ਵਿਚਾਰ ਨਹੀਂ ਹੋ ਸਕਦੀ। ਕਈ ਵਿਕਾਰਾਂ ਵਿੱਚ ਹੀ ਖਪ ਕੇ ਟੁੱਟ ਮਰ ਜਾਂਦੇ ਹਨ। ਕਈ ਲੈ ਲੈ ਕੇ ਮੁੱਕਰ ਜਾਂਦੇ ਹਨ। ਕਈ ਮੂਰਖ ਖਾਈ ਹੀ ਖਾਈ ਜਾਂਦੇ ਹਨ। ਕਈਆਂ ਨੂੰ ਦੁੱਖ ਤੇ ਭੁੱਖ ਦੀ ਸਦਾ ਮਾਰ ਰਹਿੰਦੀ ਹੈ। ਹੇ ਦਾਤਾ, ਇਹ ਵੀ ਤੇਰੀ ਇੱਕ ਦਾਤ ਹੈ। ਭਾਣੇ ਅੰਦਰ ਬੁੱਧੀ ਤੇ ਖਲਾਸੀ ਹੁੰਦੀ ਹੈ। ਹੋਰ ਕੋਈ ਕੁਝ ਆਖ ਨਹੀਂ ਸਕਦਾ। ਜੇ ਕੋਈ ਮੂਰਖ ਆਖਣ ਨੂੰ ਪਾਵੇ ਤਾਂ ਉਹ ਜਾਣਦਾ ਹੈ ਕਿਤਨੀਆਂ ਮੂੰਹ ਤੇ ਖਾਂਦਾ ਹੈ। ਪਰਮਾਤਮਾ ਆਪੇ ਜਾਣਦਾ ਤੇ ਆਪੇ ਦਿੰਦਾ ਹੈ। ਜੋ ਇਹ ਆਖਦੇ ਹਨ, ਉਹ ਵੀ ਕੋਈ ਕੋਈ ਹਨ। ਜਿਸ ਨੂੰ ਉਹ ਆਪਣੀ ਸਿਫਤ ਦੀ ਸਲਾਹਣਾ ਬਖਸ਼ਦਾ ਹੈ, ਉਹੀ ਪਾਤਸ਼ਾਹਾਂ ਦਾ ਪਾਤਸ਼ਾਹ ਹੈ। 26ਵੀਂ। ਮੁੱਲ ਰਹਿਤ ਗੁਣ ਤੇ ਮੁੱਲ ਰਹਿਤ ਵਪਾਰ ਹਨ। ਮੋਲਕ ਵਪਾਰੀ ਤੇ ਮੋਲਕ ਖਜ਼ਾਨੇ ਹਨ। ਮੋਲਕ ਆਉਂਦੇ ਤੇ ਮੋਲਕ ਲੈ ਜਾਂਦੇ ਹਨ। ਮੋਲਕ ਪ੍ਰੇਮ ਹੈ, ਮੋਲਕ ਉਸ ਵਿੱਚ ਸਮਾਉਂਦੇ ਹਨ। ਮੋਲਕ ਨਿਆਂ ਤੇ ਮੋਲਕ ਦਰਬਾਰ ਹਨ। ਮੋਲਕ ਤੱਕੜੀਆਂ ਤੇ ਮੋਲਕ ਵੱਟੇ ਹਨ। ਮੋਲਕ ਬਖਸ਼ੀਸ ਤੇ ਮੋਲਕ ਨਿਸ਼ਾਨ ਹਨ। ਮੋਲਕ ਮਿਹਰ ਤੇ ਮੋਲਕ ਹੁਕਮ ਹਨ। ਮੋਲਕ ਤੋਂ ਮੋਲਕ ਹਨ, ਕਿਹਾ ਨਹੀਂ ਜਾ ਸਕਦਾ। ਆਖ ਆਖ ਕੇ ਕਈ ਲਿਵ ਲਗਾ ਰਹੇ ਹਨ, ਲਗਾ ਰਹੇ ਹਨ। ਵੇਦਾਂ ਤੇ ਪੁਰਾਣਾਂ ਦੇ ਪਾਠ ਆਖ ਰਹੇ ਹਨ। ਪੜ੍ਹੇ ਹੋਏ ਬਖਿਆਨ ਕਰਕੇ ਆਖ ਰਹੇ ਹਨ। ਬਰਮਾ ਤੇ ਇੰਦਰ ਆਖ ਜਾਸ ਕਰ ਰਹੇ ਹਨ। ਗੋਪੀਆਂ ਤੇ ਕ੍ਰਿਸ਼ਨ ਆਖ ਰਹੇ ਹਨ। ਸ਼ਿਵ ਜੀ ਅਤੇ ਸਿੱਧ ਵੀ ਆਖ ਰਹੇ ਹਨ। ਪੈਦਾ ਕੀਤੇ ਹੋਏ ਕਈ ਬੁੱਧ ਆਖ ਰਹੇ ਹਨ। ਦੈਂਤ ਵੀ ਆਖਦੇ ਹਨ, ਦੇਵਤੇ ਵੀ ਆਖਦੇ ਹਨ। ਸਿਸ਼ਟ ਪੁਰਸ਼, ਮੁਨੀ ਜਨ ਤੇ ਸੇਵਕ ਵੀ ਆਖ ਰਹੇ ਹਨ।
ਕਈ ਆਖ ਰਹੇ ਹਨ, ਕਈ ਆਖਣ ਨੂੰ ਪਾਉਂਦੇ ਹਨ, ਕਈ ਆਖ ਆਖ ਉੱਠ ਉੱਠ ਕੇ ਤੁਰੇ ਜਾ ਰਹੇ ਹਨ। ਜਿਤਨੇ ਅੱਗੇ ਕੀਤੇ ਹਨ, ਜੇ ਇੰਨੇ ਹੋਰ ਕਰ ਦੇਵੇ ਤਾਂ ਵੀ ਕੋਈ ਉਸ ਨੂੰ ਆਖ ਨਹੀਂ ਸਕਦਾ। ਜਿੱਡਾ ਵੱਡਾ ਉਹ ਚਾਹਵੇ, ਓਡਾ ਵੱਡਾ ਹੋ ਜਾਂਦਾ ਹੈ। ਉਹ ਸੱਚਾ ਆਪ ਹੀ ਜਾਣਦਾ ਹੈ। ਜੇ ਕੋਈ ਹੋਰ ਵਡਬੋਲਾ ਕੁਝ ਆਖੇ ਤਾਂ ਉਸ ਨੂੰ ਮੂਰਖਾਂ ਦਾ ਵੱਡਾ ਮੂਰਖ ਲਿਖਦਾ ਹੈ। 27ਵੀਂ। ਉਹ ਦਰਵਾਜ਼ਾ ਕੈਸਾ ਹੈ, ਉਹ ਘਰ ਕੈਸਾ ਹੈ, ਜਿੱਥੇ ਬੈਠ ਕੇ ਉਹ ਸਾਰਿਆਂ ਦੀ ਸੰਭਾਲ ਕਰਦਾ ਹੈ। ਅਨੇਕਾਂ ਅਣਗਿਣਤ ਨਾਦ ਵੱਜਦੇ ਹਨ, ਕਈ ਉਹਨਾਂ ਦੇ ਵਜਾਉਣ ਵਾਲੇ ਹਨ, ਕਈ ਰਾਗ ਰਾਗਣੀਆਂ ਸਮੇਤ ਗਾਉਂਦੇ ਹਨ ਅਤੇ ਕਈ ਉਹਨਾਂ ਦੇ ਗਵਾਉਣ ਵਾਲੇ ਹਨ। ਪੌਣ ਪਾਣੀ ਤੇ ਅਗਨੀ ਤੈਨੂੰ ਗਾ ਰਹੇ ਹਨ। ਧਰਮ ਰਾਜਾ ਦੁਆਰੇ ਉੱਤੇ ਗਾ ਰਿਹਾ ਹੈ। ਗਾਉਂਦੇ ਹਨ ਚਿੱਤ ਗੁਪਤ ਜੋ ਲਿਖਣਾ ਜਾਣਦੇ ਹਨ ਅਤੇ ਲਿਖ ਲਿਖ ਕੇ ਧਰਮ ਨੂੰ ਵਿਚਾਰਦੇ ਹਨ। ਸ਼ਿਵ ਜੀ, ਬਰਮਾ ਅਤੇ ਦੇਵੀਆਂ ਦੇਵਤੇ ਗਾਉਂਦੇ ਹਨ, ਜੋ ਸਦਾ ਹੀ ਸੁੰਦਰ ਹੋਏ ਸੋਭਦੇ ਹਨ। ਇੰਦਰ ਗਾਉਂਦਾ ਹੈ ਆਪਣੇ ਸਿੰਘਾਸਣ ਉੱਤੇ ਬੈਠ ਕੇ ਦੇਵਤਿਆਂ ਦੇ ਦਲਾਂ ਸਮੇਤ। ਸਿੱਧ ਸਮਾਧੀਆਂ ਵਿੱਚ ਬੈਠ ਕੇ ਗਾਉਂਦੇ ਹਨ ਅਤੇ ਸਾਧੂ ਵਿਚਾਰ ਕਰਕੇ ਗਾਉਂਦੇ ਹਨ। ਜਤੀ ਸਤੀ ਅਤੇ ਸੰਤੋਖੀ ਗਾਉਂਦੇ ਹਨ। ਬਲਵਾਨ ਸੂਰਮੇ ਵੀ ਗਾਉਂਦੇ ਹਨ। ਪੰਡਤ ਰਿਖੀਆਂ ਦੇ ਗ੍ਰੰਥ ਪੜ੍ਹ ਕਰਕੇ ਗਾਉਂਦੇ ਹਨ। ਜੁਗੋ ਜੁਗ ਵੇਦਾਂ ਦੇ ਸਮੇਤ ਮਨ ਨੂੰ ਮੋਹਣ ਵਾਲੀਆਂ ਇਸਤਰੀਆਂ ਗਾਉਂਦੀਆਂ ਹਨ। ਸਵਰਗ ਮਾਤ ਲੋਕ ਤੇ ਪਤਾਲ ਦੀਆਂ ਤੇਰੇ ਪੈਦਾ ਕੀਤੇ ਹੋਏ ਰਤਨ ਗਾਉਂਦੇ ਹਨ। 68 ਤੀਰਥਾਂ ਸਮੇਤ ਵੱਡੇ ਵੱਡੇ ਬਲੀ ਯੋਧੇ ਤੇ ਸੂਰਮੇ ਗਾਉਂਦੇ ਹਨ। ਚਾਰੇ ਖਾਣੀਆਂ ਵੀ ਗਾਉਂਦੀਆਂ ਹਨ।
ਨੌ ਖੰਡ, ਸੱਤ ਦੀਪਕ ਤੇ ਬ੍ਰਹਮੰਡ ਗਾਉਂਦੇ ਹਨ। ਜੋ ਰਚ ਰਚ ਕੇ ਤੂੰ ਧਾਰਨ ਕਰ ਰੱਖੇ ਹਨ, ਉਹੀ ਤੈਨੂੰ ਗਾਉਂਦੇ ਹਨ ਜੋ ਤੈਨੂੰ ਭਾਉਂਦੇ ਹਨ। ਪ੍ਰੇਮ ਵਿੱਚ ਰੰਗੇ ਹੋਏ ਤੇਰੇ ਰਸੀਏ ਭਗਤ ਹੋਰ ਵੀ ਕਈ ਗਾਉਂਦੇ ਹਨ। ਉਹ ਮੈਨੂੰ ਯਾਦ ਨਹੀਂ ਆਉਂਦੇ, ਮੈਂ ਉਹਨਾਂ ਦੀ ਵਿਚਾਰ ਕੀ ਕਰਾਂ। ਉਹੀ ਸੱਚਾ ਮਾਲਕ ਸਦਾ ਹੀ ਸੱਚ ਹੈ। ਜਿਸ ਸੱਚੇ ਦੀ ਸੱਚੀ ਵਡਿਆਈ ਹੈ, ਹੁਣ ਵੀ ਹੈ, ਅੱਗੇ ਨੂੰ ਵੀ ਹੋਵੇਗਾ, ਨਾ ਜਾਂਦਾ ਤੇ ਨਾ ਜਾਏਗਾ। ਜਿਸ ਨੇ ਸ੍ਰਿਸ਼ਟੀ ਰਚੀ ਹੈ, ਰੰਗਾਂ ਰੰਗਾਂ ਤੇ ਨਮੂਨਿਆਂ ਤੇ ਜਿਨਸਾਂ ਦੀ ਰਚਨਾ ਕਰਕੇ ਜਿਸ ਨੇ ਆਪਣੀ ਮਾਇਆ ਪੈਦਾ ਕੀਤੀ ਹੈ, ਉਹ ਆਪਣਾ ਕੀਤਾ ਸੰਸਾਰ ਰਚ ਕੇ ਵੇਖਦਾ ਹੈ। ਜਿਸ ਤਰ੍ਹਾਂ ਉਸ ਦੀ ਇੱਛਾ ਹੁੰਦੀ ਹੈ, ਜੋ ਉਸ ਨੂੰ ਭਾਉਂਦਾ ਹੈ, ਉਹੀ ਉਹ ਕਰਕੇ ਵੇਖਦਾ ਹੈ। ਉਸ ਉੱਤੇ ਕੋਈ ਹੁਕਮ ਨਹੀਂ ਕੀਤਾ ਜਾ ਸਕਦਾ। ਉਹ ਬਾਦਸ਼ਾਹ ਦਾ ਬਾਦਸ਼ਾਹ ਹੈ। ਉਸ ਦੀ ਆਗਿਆ ਵਿੱਚ ਹੀ ਰਹਿਣਾ ਚਾਹੀਦਾ ਹੈ। 28ਵੀਂ। ਸੰਤੋਖ ਦੀ ਮੁੰਦਾ, ਲੱਜਾ ਦੀ ਖਬਰ ਅਤੇ ਝੋਲੀ ਈਸ਼ਵਰ ਦੇ ਧਿਆਨ ਦੀ ਸਵਾਹ ਮਲਣੀ ਚਾਹੀਦੀ ਹੈ। ਗੋਦੜੀ ਕਾਲ ਦੀ ਗਰਿਆਈ ਇਹ ਸਰੀਰ ਹੈ ਅਤੇ ਭਰੋਸੇ ਸਮੇਤ ਪਰਮਾਤਮਾ ਵਿੱਚ ਜੁੜਨਾ ਡੰਡਾ ਹੈ। ਸਭ ਨੂੰ ਸਾਥੀ ਸਮਝਣਾ ਆਹੀ ਪੰਥ ਹੈ। ਮਨ ਨੂੰ ਜਿੱਤਣਾ ਹੀ ਜੱਗ ਦਾ ਜਿੱਤਣਾ ਹੈ। ਉਸ ਨੂੰ ਨਮਸਕਾਰ ਹੈ, ਸਦੀ ਨਮਸਕਾਰ ਹੈ। ਜੋ ਮੁੱਢ ਹੈ, ਰੰਗ ਰਹਿਤ ਹੈ, ਆਦਿ ਰਹਿਤ ਤੇ ਨਾਸ ਰਹਿਤ ਹੈ ਅਤੇ ਜੁਗੋ ਜੁਗ ਉਸ ਦਾ ਇੱਕੋ ਹੀ ਰੂਪ ਹੈ। 29ਵੀਂ। ਵਾਹਿਗੁਰੂ। ਸਾਡਾ ਭੋਜਨ ਗਿਆਨ ਹੈ, ਯਾਦਾਂ ਭੰਡਾਰਨ ਹੈ। ਹਰੇਕ ਹਿਰਦੇ ਵਿੱਚ ਨਾਦ ਵੱਜ ਰਹੇ ਹਨ। ਆਪ ਨਾਥ ਹੈ, ਜਿਸ ਦੀ ਸਾਰੀ ਸ੍ਰਿਸ਼ਟੀ ਨੱਥੀ ਹੋਈ ਹੈ। ਰਿੱਧੀਆਂ ਸਿੱਧੀਆਂ ਦਾ ਹੋਰ ਦੁਨਿਆਵੀ ਸਵਾਦ ਹੈ।
ਮੇਲ ਤੇ ਵਿਛੋੜਾ ਦੋਵੇਂ ਕੰਮ ਚਲਾ ਰਹੇ ਹਨ ਅਤੇ ਕਰਮਾਂ ਅਨੁਸਾਰ ਭਾਗ ਲਗਾਉਂਦੇ ਹਨ। ਉਸ ਨੂੰ ਨਮਸਕਾਰ ਹੈ, ਸਦਾ ਹੀ ਨਮਸਕਾਰ ਹੈ, ਜੋ ਮੁੱਢ ਹੈ, ਰੰਗ ਰਹਿਤ ਹੈ, ਆਦਿ ਰਹਿਤ ਤੇ ਨਾਸ ਰਹਿਤ ਹੈ ਅਤੇ ਜੁਗੋ ਜੁਗ ਉਸ ਦਾ ਇੱਕੋ ਹੀ ਰੂਪ ਹੈ। 30। ਇੱਕ ਬ੍ਰਹਮ ਨਾਲ ਮਿਲ ਕੇ ਮਰਯਾਦਾ ਪੁਰਸ਼ੋਤਾ ਹੋਈ, ਜਿਸ ਤੋਂ ਤਿੰਨ ਪ੍ਰਸਿੱਧ ਚੇਲੇ ਹੋਏ। ਇੱਕ ਸੰਸਾਰ ਨੂੰ ਚਲਾਉਣ ਵਾਲਾ, ਇੱਕ ਰੋਜ਼ੀ ਦੇਣ ਵਾਲਾ ਅਤੇ ਇੱਕ ਸਭਾ ਲਗਾਉਣ ਵਾਲਾ ਹੈ। ਜਿਵੇਂ ਉਸ ਨੂੰ ਭਾਉਂਦਾ ਹੈ, ਤਿਵੇਂ ਉਹਨਾਂ ਨੂੰ ਚਲਾਉਂਦਾ ਹੈ। ਜਿਸ ਤਰ੍ਹਾਂ ਉਸ ਦਾ ਹੁਕਮ ਹੁੰਦਾ ਹੈ, ਉਹ ਵੇਖਦਾ ਹੈ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਇਹੋ ਹੀ ਵੱਡਾ ਅਚਰਜ ਹੈ। ਉਸ ਨੂੰ ਨਮਸਕਾਰ ਹੈ, ਸਦਾ ਹੀ ਨਮਸਕਾਰ ਹੈ, ਜੋ ਮੁੱਢ ਹੈ, ਰੰਗ ਰਹਿਤ ਹੈ, ਆਦਿ ਰਹਿਤ ਤੇ ਨਾਸ ਰਹਿਤ ਹੈ ਅਤੇ ਜੁਗੋ ਜੁਗ ਉਸ ਦਾ ਇੱਕੋ ਹੀ ਰੂਪ ਹੈ। 31। ਉਸ ਦਾ ਨਿਵਾਸ ਅਤੇ ਭੰਡਾਰੇ ਹਰੇਕ ਲੋਕ ਵਿੱਚ ਹਨ। ਉਹਨਾਂ ਵਿੱਚ ਜੋ ਕੁਝ ਹੈ, ਉਹ ਇੱਕੋ ਹੀ ਵਾਰ ਪਾਇਆ ਜਾ ਸਕਦਾ ਹੈ। ਰਚਣਹਾਰ ਰਚਨਾ ਨੂੰ ਰਚ ਰਚ ਕੇ ਵੇਖਦਾ ਹੈ। ਉਸ ਸੱਚੇ ਦੀ ਕਾਰ ਰਚਨਾ ਵੀ ਸੱਚੀ ਹੈ। ਉਸ ਨੂੰ ਨਮਸਕਾਰ ਹੈ, ਸਦਾ ਹੀ ਨਮਸਕਾਰ ਹੈ, ਜੋ ਮੁੱਢ ਹੈ, ਰੰਗ ਰਹਿਤ ਹੈ, ਆਦਿ ਰਹਿਤ ਤੇ ਨਾਸ ਰਹਿਤ ਹੈ ਅਤੇ ਜੁਗੋ ਜੁਗ ਉਸ ਦਾ ਇੱਕੋ ਹੀ ਰੂਪ ਹੈ। 32। ਇੱਕ ਜੀਵ ਤੋਂ ਲੱਖਾਂ ਜੀਵਾਂ ਹੋ ਜਾਵਣ ਤੇ 1 ਲੱਖ ਜੀਵਾਂ ਤੋਂ 20 ਲੱਖ ਹੋ ਜਾਵਣ, ਉਹਨਾਂ ਜੀਭਾਂ ਨਾਲ ਲੱਖ ਲੱਖ ਵਾਰ ਜਪੀਏ ਇੱਕ ਪਰਮੇਸ਼ਰ ਦੇ ਨਾਮ ਨੂੰ। ਇਹ ਰਸਤੇ ਉੱਤੇ ਪਤੀ ਜੀ ਦੀਆਂ ਪੌੜੀਆਂ ਚੜ੍ਹੀਏ ਤਾਂ ਇੱਕ ਈਸ਼ਵਰ ਰੂਪ ਹੋ ਜਾਂਦਾ ਹੈ। ਆਕਾਸ਼ ਗੁਰਮੁਖਾਂ ਦੀਆਂ ਗੱਲਾਂ ਸੁਣ ਕੇ ਕੀੜਿਆਂ ਮਨੁੱਖਾਂ ਨੂੰ ਰੀਸ ਆ ਜਾਂਦੀ ਹੈ। ਈਸ਼ਵਰ ਨੂੰ ਕਿਰਪਾ ਦ੍ਰਿਸ਼ਟੀ ਨਾਲ ਭਾਉਂਦਾ ਹੈ ਅਤੇ ਝੂਠਿਆਂ ਦੀਆਂ ਗੱਪਾਂ ਝੂਠ ਹੀ ਹੁੰਦੀਆਂ ਹਨ। 33ਵੀਂ। ਨਾ ਆਖਣ ਵਿੱਚ ਜ਼ੋਰ ਹੈ, ਨਾ ਚੁੱਪ ਰਹਿਣ ਵਿੱਚ ਜ਼ੋਰ ਹੈ, ਨਾ ਜ਼ੋਰ ਮੰਗਣ ਵਿੱਚ ਹੈ, ਨਾ ਜ਼ੋਰ ਦੇਣ ਵਿੱਚ ਹੈ, ਨਾ ਜ਼ੋਰ ਜਿਉਣ ਵਿੱਚ ਹੈ ਤੇ ਨਾ ਜ਼ੋਰ ਮਰਨ ਵਿੱਚ ਹੈ, ਨਾ ਜ਼ੋਰ ਰਾਜ ਮਾਲ ਵਿੱਚ ਹੈ ਤੇ ਮਨ ਦੇ ਰੌਲੇ ਵਿੱਚ ਹੈ, ਨਾ ਜ਼ੋਰ ਗਿਆਨ ਦੇ ਵਿਚਾਰ ਵਿੱਚ ਹੈ, ਨਾ ਜ਼ੋਰ ਸੁਰਤੀ ਵਿੱਚ ਹੈ, ਨਾ ਜ਼ੋਰ ਸੰਸਾਰ ਤੋਂ ਛੁੱਟਣ ਦੀ ਕਿਸੇ ਜੁਗਤੀ ਵਿੱਚ ਹੈ। ਜਿਸ ਦੇ ਹੱਥ ਵਿੱਚ ਜ਼ੋਰ ਹੈ, ਉਹੀ ਕਰਕੇ ਵੇਖਦਾ ਹੈ। ਸਭ ਉੱਤਮ ਹਨ, ਨੀਚ ਕੋਈ ਨਹੀਂ ਹੈ। 34ਵੀਂ।